ਤੇ I card culture ਕੀ ਹੈ? ਇਹ ਹੁਣ ਵੀ ਚੱਲਦਾ I card culture?
ਨਹੀਂ, ਤੁਸੀਂ ਦੇਖੋ,
ਕੀ ਅਸੀਂ ਜੇ ਪੰਜਾਹ ਪੰਜਾਹ ਬੰਦਿਆਂ ਨੂੰ I card ਦੇ ਦਿੰਦੇ ਆ ਅਜੀਤ ਵਾਲੇ ਜਾਂ ਹਿੰਦ ਸਮਾਚਾਰ ਗਰੁੱਪ ਆਫ ਨਿਊਜ਼ਪੇਪਰਸ ਵਾਲੇ, ਉਹ ਬਤੌਰ ਸਟਿੰਗਰ ਜਾਂ ਬਤੌਰ ਰਿਪੋਰਟਰ ਜਿਹੜੇ ਆ I card ਉਹਨਾਂ ਨੂੰ ਮਿਲ ਜਾਂਦੇ ਆ, ਉਹ ਫਿਰ ਉਹਨਾਂ ਦੀ ਫਿਰ ਰੋਜ਼ੀ ਰੋਟੀ ਲਈ ਫਿਰ ਉਹ ਕੋਈ ਹੋਰ ਕੰਮ ਕਰਦੇ ਨੇ।
ਹੂੰ ਪਹਿਲਾਂ ਤਾਂ ਇਹ ਹੁੰਦਾ, ਮੈਂ ਉਹ ਦੋ ਤਿੰਨ ਅਦਾਰਿਆਂ ਲਈ ਕੰਮ ਕਰਦੇ ਵੱਖ ਵੱਖ ਸਟੇਸ਼ਨਾਂ ਤੋਂ, ਹੈ ਨਾ। ਅਜੀਤ ਅਖਬਾਰ ਲਈ ਗਿਆ ਅਤੇ ਉਹਨਾਂ ਨੇ ਮੈਨੂੰ ਤਿੰਨ ਮਹੀਨਿਆਂ ਵਾਲਾ ਜਿਹੜਾ ਉਹ ਦਿੱਤਾ, ਟਰਾਇਲ ਵਾਲਾ ਹੁੰਦਾ ਇੱਕ ਲੈਟਰ, ਕਾਰਡ ਨਹੀਂ ਹੁੰਦਾ ਉਹ, ਲੈਟਰ ਹਰ ਇੱਕ ਨੂੰ ਦਿੰਦੇ, ਹੈ ਨਾ।
ਕਾਰਡ ਜਿਹਾ, ਲੈਟਰ ਲੈਟਰ।
ਮੈਂ ਆਖਿਆ ਵੀ ਉਹ ਤਾਂ ਜੀ ਉਹ ਹੁੰਦਾ ਜਿਹੜਾ ਪਹਿਲੀ ਵਾਰ ਆਇਆ, ਮੈਂ ਤਾਂ ਬਹੁਤ ਸਾਲਾਂ ਦਾ ਕੰਮ ਕੀਤਾ ਵਾ।
ਅੱਛਾ।
ਅਤੇ ਚਲੋ ਇੰਨਾ ਕੁ ਮੇਰੀ ਸੁਣ ਲਈ ਉਹਨਾਂ ਨੇ।
ਹੂੰ ਹੂੰ ਹੂੰ
ਕਿਹਾ ਤਿੰਨ ਮਹੀਨਿਆਂ ਦਾ ਪਹਿਲਾਂ ਤੁਹਾਨੂੰ ਇੱਕ ਉੱਦਾਂ ਦਾ ਮਿਲਦਾ, ਉੱਥੇ ਬਕਾਇਦਾ ਤੁਹਾਨੂੰ ਐਫੀਡੈਵਿਟ ਦੇਣਾ ਪੈਂਦਾ ਅਦਾਰਿਆਂ 'ਚ ਕਿ ਅਸੀਂ ਸ਼ੌਂਕ ਵਜੋਂ ਪੱਤਰਕਾਰੀ ਕਰ ਰਹੇ ਹਾਂ ਅਤੇ ਸਾਡਾ ਕੋਈ ਇੱਦਾਂ ਦੀ ਮੰਗ ਹੈ ਨਹੀਂ ਗੀ ਅਤੇ ਨਾ ਅਸੀਂ ਕਦੇ ਰੱਖੀਏ, ਅਤੇ ਜਦੋਂ ਵੀ ਅਦਾਰੇ ਨੇ ਆਖਿਆ ਉਹ ਸਾਨੂੰ ਉੱਥੋਂ ਹਟਾ ਸਕਦਾ ਹੈਗਾ।
ਹੂੰ ਹੂੰ
ਪਹਿਲਾਂ ਤੁਹਾਡੇ ਉੱਥੇ ਹੱਥ ਵੱਢ ਲਏ ਜਾਂਦੇ ਨੇ। ਫਿਰ ਉਹ ਟਰਾਇਲ ਤੋਂ ਬਾਅਦ ਜਿਹੜਾ I card ਆਉਂਦੇ ਨੇ, I card ਤੋਂ ਬਾਅਦ ਜਿਹੜੇ ਯੈਲੋ ਕਾਰਡ ਤੱਕ ਆ, ਹੈ ਨਾ, ਜਿਵੇਂ ਤੁਸੀਂ ਆਖਿਆ, ਇੰਨੇ ਮੈਨੂੰ ਨਹੀਂ ਲੱਗਦਾ ਵੀ ਡੀ ਪੀ ਆਰ ਬਣਾ ਬਣਾਉਂਦਾ ਹੋਊ ਜਾਂ ਜਿਹੜੀਆਂ ਸਹੂਲਤਾਂ ਪੱਤਰਕਾਰਾਂ ਨੂੰ ਮਿਲਦੀਆਂ ਨੇ ਅੰਗਰੇਜ਼ੀ ਅਖਬਾਰਾਂ ਨੂੰ ਵੀ ਉਹ ਪੰਜਾਬੀ ਦੇ ਨੂੰ ਉਹ ਮਿਲਦੀਆਂ ਹੋਣ।
ਹੂੰ।